ਇਹ ਗੱਲ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਮਸ਼ਹੂਰ ਵਲੌਗਰ daaku307 ਆਪਣੇ ਹਾਸੇ ਭਰੇ ਵਲੌਗ ਰਾਹੀਂ ਲੋਕਾਂ ਦੇ ਚਿਹਰਿਆਂ ਉੱਤੇ ਮੁਸਕਾਨ ਲਿਆਉਂਦਾ ਹੈ। ਉਸ ਦੀਆਂ ਹਾਸਿਆਂ ਭਰੀਆਂ ਵੀਡੀਓਜ਼ ਨੂੰ ਹਰ ਉਮਰ ਦੇ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ ਤੇ ਉਸ ਦਾ ਪਰਿਵਾਰ ਵੀ ਵਲੌਗ ਰਾਹੀਂ ਲੋਕਾਂ ਨਾਲ ਜੁੜਿਆ ਰਹਿੰਦਾ ਹੈ। ਪਰ ਹਾਲ ਹੀ ਦੇ ਵਿੱਚ ਉਸ ਦੇ ਪਰਿਵਾਰ ਨਾਲ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਸਾਰੇ ਪਰਿਵਾਰ ਨੂੰ ਹਿਲਾ ਕੇ ਰੱਖ ਦਿੱਤਾ। ਮਾਮਲਾ ਕੁਝ ਇਸ ਤਰ੍ਹਾਂ ਸੀ ਕਿ ਇੱਕ ਦਿਨ ਜਦੋਂ ਡਾਕੂ ਘਰ ਵਿੱਚ ਮੌਜੂਦ ਨਹੀਂ ਸੀ ਤਾਂ ਉਸ ਦੇ ਕਮਰੇ ਵਿੱਚ ਅਚਾਨਕ 3-4 ਫੁੱਟ ਲੰਬਾ ਸੱਪ ਨਿਕਲ ਆਇਆ। ਜਿਵੇਂ ਹੀ ਇਹ ਗੱਲ ਪਰਿਵਾਰ ਨੂੰ ਪਤਾ ਲੱਗੀ ਤਾਂ ਘਰ ਦੇ ਅੰਦਰ ਭਾਰੀ ਘਬਰਾਹਟ ਦਾ ਮਾਹੌਲ ਬਣ ਗਿਆ। ਪਰਿਵਾਰ ਦੇ ਲੋਕ ਡਰ ਗਏ ਤੇ ਭਾਜੜਾਂ ਪੈ ਗਈਆਂ। ਫਟਾਫਟ ਡਾਕੂ ਨੂੰ ਕਾਲ ਕਰਕੇ ਦੱਸਿਆ ਗਿਆ ਤੇ ਉਹ ਵੀ ਸਾਰੇ ਕੰਮ ਛੱਡ ਕੇ ਤੁਰੰਤ ਘਰ ਵਾਪਸ ਆ ਗਿਆ। ਘਰ ਆਉਂਦੇ ਹੀ ਡਾਕੂ ਨੇ ਆਪਣੇ ਆਸ-ਪਾਸ ਦੇ ਗੁਆਂਢੀਆਂ ਨੂੰ ਬੁਲਾ ਲਿਆ ਤੇ ਕਮਰੇ ਦੀ ਚੰਗੀ ਤਰ੍ਹਾਂ ਛਾਣਬੀਣ ਕੀਤੀ, ਪਰ ਉਸ ਸਮੇਂ ਤੱਕ ਸੱਪ ਨਹੀਂ ਲੱਭਿਆ। ਫਿਰ ਕੁਝ ਸਮੇਂ ਬਾਅਦ ਡਾਕੂ ਮੁੜ ਆਪਣੇ ਕੰਮ ਲਈ ਘਰੋਂ ਨਿਕਲ ਗਿਆ, ਪਰ ਉਸ ਦੀ ਮਾਂ ਅਤੇ ਪਤਨੀ ਕਮਰੇ ਵਿੱਚ ਜਿੱਥੇ ਬੈੱਡਰੂਮ ਦੀ ਢੋਅ ਸੀ ਉੱਥੇ ਬੈਠੀਆਂ ਹੋਈਆਂ ਸਨ ਤਾਂ ਅਚਾਨਕ ਉਹਨਾਂ ਦੀ ਨਜ਼ਰ ਸੱਪ ਤੇ ਪਈ। ਬਿਨਾਂ ਕਿਸੇ ਦੇਰ ਕੀਤੇ ਦੋਹਾਂ ਨੇ ਮਿਲ ਕੇ ਹਿੰਮਤ ਦਿਖਾਈ ਤੇ ਸੱਪ ਨੂੰ ਮਾਰ ਦਿੱਤਾ। ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਕਿਸੇ ਵੀ ਤਰ੍ਹਾਂ ਦਾ ਪਰਿਵਾਰਕ ਮੈਂਬਰ ਨੂੰ ਕੋਈ ਸਰੀਰਕ ਜਾਨੀ ਨੁਕਸਾਨ ਨਹੀਂ ਹੋਇਆ। ਨਾ ਇਹ ਘਟਨਾ ਗੰਭੀਰ ਵੀ ਹੋ ਸਕਦੀ ਸੀ, ਸੱਪ ਕਿਸੇ ਦੇ ਲੜ ਵੀ ਸਕਦਾ ਸੀ। ਡਾਕੂ ਨੇ ਇਸ ਬਾਰੇ ਵਲੌਗ ਰਾਹੀਂ ਸਾਰੇ ਘਟਨਾ ਲੋਕਾਂ ਨਾਲ ਸਾਂਝੀ ਕੀਤੀ ਤੇ ਇਹ ਵੀ ਅਪੀਲ ਕੀਤੀ ਕਿ ਇਹਨਾਂ ਗਰਮੀਆਂ ਦੇ ਦਿਨਾਂ ਵਿੱਚ ਘਰ ਦੀ ਸਾਫ਼ ਸਫਾਈ ਅਤੇ ਸੁਰੱਖਿਆ ਵੱਲ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਤਾਪਮਾਨ ਵਧਣ ਨਾਲ ਸੱਪ, ਬਿੱਛੂ ਆਦਿ ਜੀਵ ਆਪਣੇ ਖੁੱਡਾਂ ਤੋਂ ਬਾਹਰ ਨਿਕਲ ਕੇ ਘਰਾਂ ਵਿੱਚ ਵੜ ਸਕਦੇ ਹਨ। ਖਾਸ ਕਰਕੇ ਕੱਪੜਿਆਂ, ਬੈੱਡਾਂ ਅਤੇ ਅਜਿਹੀਆਂ ਥਾਵਾਂ ਤੇ ਚੰਗੀ ਤਰ੍ਹਾਂ ਜਿਹੜੀ ਜਾਂਚ ਕਰਨੀ ਚਾਹੀਦੀ ਹੈ। ਤੁਸੀਂ ਇਸ ਘਟਨਾ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।